ਮਿਤੀ 15 11 2025 ਨੂੰ ਮੁਖ ਅਫਸਰ ਥਾਣਾ ਬੀ ਡਿਵੀਜ਼ਨ ਨੂੰ ਸੂਚਨਾ ਮਿਲੀ ਸੀ ਕਿ ਇੱਕ ਗੈਸ ਹਾਊਸ ਵਿਖੇ ਇੱਕ ਔਰਤ ਦੀ ਡੈੱਡ ਬੋਡੀ ਮਿਲੀ ਹੈ ਜਿਸ ਸਬੰਧੀ ਮੁਖ ਅਫਸਰ ਥਾਣਾ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਐਫ ਆਈ ਆਰ ਦਰਜ ਕੀਤੀ ਗਈ ਅਤੇ ਦੌਰਾਨੇ ਤਫ਼ਤੀਸ਼ ਇਹ ਪਤਾ ਚੱਲਿਆ ਕਿ ਇਸ ਔਰਤ ਦਾ ਠਹਿਰੇ ਵਿਅਕਤੀ ਗੁਰਮੀਤ ਸਿੰਘ ਵੱਲੋਂ ਇਸ ਦਾ ਗਲਾ ਕੁੱਟ ਕੇ ਮਾਰਿਆ ਗਿਆ ਹੈ ਜੋ ਮੁਖ ਅਫਸਰ ਥਾਣਾ ਵੱਲੋਂ ਮਾਨਯੋਗ ਕਮਿਸ਼ਨਰ ਸਾਹਿਬ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਆਈ ਪੀ ਐਸ ਜੀ ਦੀ ਦੁਸ਼ਾ ਨਿਰਦੇਸ਼ਾਦੀ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਜੋ ਇਹਨਾਂ ਵੱਲੋਂ ਬਹੁਤ ਹੀ ਇੱਕ ਵਿਗਿਆਨਿਕ ਸਾਇੰਟਿਫਿਕ ਤਰੀਕੇ ਨਾਲ ਤੇ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦਾ ਦੋਸ਼ੀ ਗੁਰਮੀਤ ਸਿੰਘ son of ਧਰਮਾ ਪੁੱਤਰ ਮੁਖਤਿਆਰ ਸਿੰਘ ਪਿੰਡ ਪੁਨੀਆ ਜ਼ਿਲ੍ਹਾ ਤਰਨਤਾਰਨ ਨੂੰ ਗ੍ਰਫਤਾਰ ਕੀਤਾ ਗਿਆ ਜੋ ਵਜ੍ਹਾ ਰੰਝੇ ਸ਼ੇਪ ਆਈ ਗਈ ਕਿ ਇਹ ਦੋਨੋਂ ਔਰਤ ਤੇ ਇਹ ਗੁਰਮੀਤ ਸਿੰਘ ਆਪਸ ਵਿੱਚ ਲਿਵਿੰਗ ਰਿਲੇਸ਼ਨ ਵਿੱਚ ਰਹਿੰਦੇ ਸਨ ਤਾਂ ਜਿਸ ਜਿਸ ਬੰਦੀ ਇਹ ਕਾਫੀ ਸਮੇਂ ਤੋਂ ਇਹ ਰਹਿ ਰਹੇ ਸਨ ਤੇ ਜੋ ਇਸ ਗੁਰਮੀਤ ਸਿੰਘ ਨੂੰ ਇਹ ਸ਼ੱਕ ਸੀ ਕਿ ਔਰਤ ਹੋਰ ਵੀ ਕਿਸੇ ਨਾਲ ਰਿਵਿੰਗ ਰਿਲੇਸ਼ਨ ਵਿੱਚ ਰਹਿ ਰਹੀ ਹੈ ਜੋ ਇਹਨਾਂ ਦਾ ਇੱਥੇ ਝਗੜਾ ਹੋਇਆ ਜਿਸ ਦੌਰਾਨ ਇਹ ਝਗੜੇ ਦੌਰਾਨ ਇਸਨੇ ਉਹਦਾ ਚੁੰਨੀ ਨਾਲ ਗਲ ਕੋਟ ਕੇਸ ਨੂੰ ਮਾਰ ਦਿੱਤਾ